ਅਕਸਰ ਇੱਕ ਗੱਲ ਸੁਣਨ ਨੂੰ ਮਿਲਦੀ ਹੈ ਕਿ ਸਾਡਾ ਜੀ ਕੰਮ ਨਹੀਂ ਚੱਲਦਾ, ਸਾਡੇ ਬਰਕਤ ਨਹੀਂ ਪੈਂਦੀ, ਸਾਡੇ ਨਾਲ ਮਾੜਾ ਬਹੁਤ ਹੋ ਰਿਹਾ ਹੈ, ਸਾਡੇ ਨਾਲ ਹੀ ਇਹ ਹੋ ਰਿਹਾ ਹੈ, ਸਾਡੇ ਨਾਲ ਹੀ ਕਿਉਂ ਹੋ ਰਿਹਾ ਹੈ। ਪਰ ਇਨਸਾਨ ਕਦੀ ਵੀ ਆਪਣੇ ਅੰਦਰ ਨਹੀਂ ਝਾਕਦਾ। ਅਸਲ ਵਿੱਚ ਬਹੁਤ ਸਾਰੀਆਂ ਗੱਲਾਂ ਤੇ ਉਹਨਾਂ ਦੀਆਂ ਕਮੀਆਂ ਸਾਡੇ ਆਪਣੇ ਵਿੱਚ ਹੁੰਦੀਆਂ ਨੇ, ਪਰ ਬੰਦੇ ਨੂੰ ਆਪਣੀ ਕਮੀ ਤੇ ਕਮਜ਼ੋਰੀ ਨਹੀਂ ਦਿਸਦੀ। ਅਸੀਂ ਦੂਜੇ ਦੀਆਂ ਖੁਸ਼ੀਆਂ, ਦੂਜੇ ਦੀਆਂ ਵਾਧੇ ਬਰਕਤਾਂ ਵੇਖ ਕੇ ਖੁਦ ਪਰੇਸ਼ਾਨ ਹੋ ਜਾਂਦੇ ਹਾਂ, ਹਾਲਾਂਕਿ ਇਹ ਗੱਲ ਨਹੀਂ ਹੋਣੀ ਚਾਹੀਦੀ। ਗੁਰੂ ਭਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਅੰਦਰ ਨਾ ਸਾਡੇ ਮਨ ਦੀ ਇਸ ਸਥਿਤੀ ਨੂੰ ਵੇਖ ਕੇ, ਇਸ ਤਰ੍ਹਾਂ ਕਹਿ ਲਓ ਮਨੋਵਿਗਿਆਨਿਕ ਤੌਰ ਤੇ ਬਹੁਤ ਸਾਰੇ ਕੀਮਤੀ ਗੁਰਬਾਣੀ ਦੇ ਸ਼ਬਦ ਸਾਨੂੰ ਕੀਮਤੀ ਮੋਤੀ ਵਾਂਗ ਪਰੋ ਕੇ ਦਿੱਤੇ ਨੇ। ਜਿਸ ਦਿਨ ਬੰਦਾ ਆਪਣੇ ਅੰਦਰ ਝਾਤ ਮਾਰੇਗਾ, ਇਹਦਾ ਹੀ ਬਾਹਰ ਦੀ ਜ਼ਿੰਦਗੀ ਤੇ ਜੀਵਨ ਬਦਲ ਜਾਏਗਾ। ਇੱਕ ਘਟਨਾ ਮੇਰੇ ਚੇਤੇ ਆਈ। ਇੱਕ ਦੰਪਤੀ ਹੈ, ਪਤੀ ਤੇ ਪਤਨੀ, ਬੜੇ ਪਰੇਸ਼ਾਨ ਰਹਿੰਦੇ ਨੇ, ਦੂਜਿਆਂ ਨੂੰ ਵੇਖ ਕੇ ਪਰੇਸ਼ਾਨ ਹੋ ਜਾਂਦੇ ਐ। ਅੰਮ੍ਰਿਤਸਰ ਦੇ ਨੇੜੇ ਦੇ ਇਲਾਕੇ ਦੇ ਰਹਿਣ ਵਾਲਾ ਇਹ ਜੋੜਾ ਇੱਕ ਦਿਨ ਕਿਸੇ ਰੱਬ ਦੇ ਪਿਆਰੇ ਗੁਰਮੁਖਾਂ ਕੋਲ ਗਿਆ ਤੇ ਜਾ ਕੇ ਆਪਣੀ ਸਮੱਸਿਆ ਦੱਸੀ ਕਿ ਬਾਬਾ ਜੀ, ਸਾਡੇ ਨਾਲ ਤੇ ਆਹ ਹੋ ਰਿਹਾ, ਅਸੀਂ ਤੇ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਸਾਡੇ ਨਾਲ ਬੜਾ ਮਾੜਾ ਹੁੰਦਾ ਹੈ, ਸਾਡੇ ਕੰਮ ਨਹੀਂ ਚੱਲਦੇ, ਸਾਡੇ ਘਰ 'ਚ ਬਰਕਤ ਨਹੀਂ ਹੈ, ਵਾਧਾ ਨਹੀਂ ਹੈ, ਐਸਾ ਕਿਉਂ ਹੋ ਰਿਹਾ? ਸਾਨੂੰ ਪਰੇਸ਼ਾਨੀਆਂ ਬਹੁਤ ਨੇ, ਦੁੱਖ ਬਹੁਤ ਨੇ, ਚਿੰਤਾਵਾਂ ਬਹੁਤ ਨੇ, ਸਾਡੇ ਨਾਲ ਹੀ ਕਿਉਂ ਹੁੰਦਾ? ਗੁਰਮੁਖ ਪਿਆਰੇ ਰੱਬੀ ਰੰਗ ਵਿੱਚ ਰੱਤੀ ਰੂਹ, ਬੜੀ ਸਿਆਣੀ ਧਰਮੀ ਪੁਰਸ਼ ਹੈ, ਰੱਬੀ ਰੰਗ ਵਿੱਚ ਰੱਤੀ ਹੋਈ ਰੂਹ ਹੈ। ਬਹੁਤ ਸੋਚ ਵਿਚਾਰ ਕੇ ਕੁਝ ਸਮੇਂ ਲਈ ਉਹਨਾਂ ਨੇ ਅੱਖਾਂ ਬੰਦ ਕੀਤੀਆਂ, ਚੁੱਪ ਹੋ ਗਏ। ਇਹ ਵੀ ਚੁੱਪ ਹੋ ਕੇ ਬੈਠ ਗਏ। ਉਹਨਾਂ ਨੇ ਇੱਕ ਗੱਲ ਬੜੀ ਪਿਆਰੀ ਕਹੀ, ਕਹਿੰਦੇ ਦੋਨੇ ਜਾਣੇ ਅੱਖਾਂ ਬੰਦ ਕਰੋ ਤੇ ਆਪਣੇ ਅੰਦਰ ਨੂੰ ਪੜ੍ਹਨ ਦਾ ਯਤਨ ਕਰੋ, ਆਪਣੇ ਅੰਦਰ ਨੂੰ ਵੇਖੋ, ਆਪਣੇ ਅੰਦਰ ਨੂੰ ਪੜ੍ਹੋ। ਦੋਵੇਂ ਬੈਠ ਗਏ। ਹੁਣ ਸੋਚਦੇ ਨੇ ਵੀ ਸਾਡੇ ਅੰਦਰ ਐਸਾ ਕੀ ਹੈ, ਅਸੀਂ ਇਸ ਤਰ੍ਹਾਂ ਦਾ ਕੀ ਕਰ ਲਿਆ। ਖੈਰ ਚਲੋ ਬਾਬਾ ਜੀ ਦਾ ਹੁਕਮ ਮੰਨਦੇ ਆ, ਅੱਖਾਂ ਬੰਦ ਕਰਕੇ ਬੈਠ ਗਏ। ਸਾਧ ਸੰਗਤ ਤਕਰੀਬਨ ਅੱਧਾ ਘੰਟਾ ਲੰਘ ਗਿਆ। ਅੱਧੇ ਘੰਟੇ ਬਾਅਦ ਦੋਵਾਂ ਨੇ ਅੱਖਾਂ ਖੁੱਲੀਆਂ ਤੇ ਹੁਣ ਅੱਖਾਂ ਦੇ ਵਿੱਚ ਹੰਝੂ ਨੇ, ਵਿਰਾਗ ਦੇ ਹੰਝੂ। ਕੁਝ ਅਹਿਸਾਸ ਹੋਇਆ। ਦੇਖੋ ਹੰਝੂ ਜਦੋਂ ਆਉਣਗੇ ਦੋ ਮੌਕਿਆਂ ਤੇ ਆਉਂਦੇ ਨੇ, ਜਾਂ ਖੁਸ਼ੀ ਦੇ ਮੌਕੇ ਤੇ ਜਾਂ ਕਿਸੇ ਦੁੱਖ ਦੇ ਸਮੇਂ ਤੇ। ਦੋਵਾਂ ਦੀ ਅੱਖਾਂ 'ਚ ਹੰਝੂ ਆਏ। ਹੁਣ ਬਾਬਾ ਜੀ ਨੇ ਪੁੱਛਿਆ, ਭਾਈ ਕੀ ਗੱਲ ਹੋ ਗਈ, ਅੱਖਾਂ ਵਿੱਚ ਹੰਝੂ ਕਿਉਂ ਆ ਗਏ? ਕਹਿਣ ਲੱਗੇ ਜੀ ਅਸਲ ਵਿੱਚ ਅੱਜ ਸਾਨੂੰ ਆਪਣੇ ਅੰਦਰ ਦੀ ਅਸਲੀ ਤਸਵੀਰ ਨਜ਼ਰ ਆਈ ਹੈ, ਅੰਦਰ ਦੀ ਅਸਲੀ ਤਸਵੀਰ ਨਜ਼ਰ ਆਈ ਹੈ। ਅੱਜ ਪਤਾ ਲੱਗਾ ਹੈ ਵੀ ਕਮੀ ਅਸਲ ਵਿੱਚ ਸਾਡੇ ਵਿੱਚ ਹੈ। ਉਹ ਕਹਿੰਦੇ ਵੀ ਦੱਸੋ। ਕਹਿੰਦੇ ਨਹੀਂ, ਸਾਡੇ ਨਾਲ ਕਦੀ ਮਾੜਾ ਨਹੀਂ ਹੋਇਆ, ਅਸੀਂ ਸੋਚਿਆ। ਅਸਲ ਵਿੱਚ ਕਹਿਣ ਲੱਗੇ ਬੰਦੇ ਦੀ ਸੋਚ ਹੀ ਹੈ ਜੋ ਮਾੜੀ ਹੁੰਦੀ ਹੈ। ਕਹਿੰਦੇ ਅਸੀਂ ਦੂਜਿਆਂ ਦੇ ਸੁੱਖ ਖੁਸ਼ੀਆਂ ਵੇਖ ਕੇ ਹੀ ਅੰਦਰੋਂ ਸੜਦੇ ਰਹੇ ਹਾਂ।
ਅਸੀਂ ਦੂਜੇ ਨੂੰ ਵੇਖ ਕੇ ਚਿੰਤਾਤੁਰ ਰਹਿੰਦੇ ਹਾਂ, ਦੂਜੇ ਨੂੰ ਖੁਸ਼ ਵੇਖ ਕੇ ਪਰੇਸ਼ਾਨ ਹੋ ਜਾਂਦੇ ਹਾਂ। ਉਹ ਕਹਿਣ ਲੱਗੇ ਵੀ ਨਹੀਂ, ਸਾਡੀ ਸੋਚ ਨਾ ਹਲੇ ਜਿਹੜੀ ਹੈ ਬਹੁਤ ਰੁਕੀ ਹੋਈ ਸੋਚ ਹੈ। ਉਹਨਾਂ ਗੁਰਮੁਖਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਧਿਆਨ ਵਿੱਚ ਰੱਖਿਓ, ਬੰਦੇ ਦੀ ਜਿਹੜੀ ਸੋਚ ਹੈ ਨਾ, ਇਹਨੂੰ ਜਦੋਂ ਬਦਲਦਾ ਗੁਰੂ ਬਦਲਦਾ ਜਾਂ ਕੋਈ ਵੱਡੀ ਘਟਨਾ ਬਦਲਦੀ ਹੈ। ਗੁਰੂ ਫਿਰ ਉਹ ਤੋਂ ਬਾਅਦ ਅਗਵਾਈ ਬਖਸ਼ਦੇ ਨੇ ਅਗਲੇਰੇ ਜੀਵਨ ਨੂੰ ਸੁਖੈਨ ਬਣਾਉਣ ਵਾਸਤੇ। ਉਹਨਾਂ ਨੇ ਇੱਕ ਬਚਨ ਬੜਾ ਪਿਆਰਾ ਕਿਹਾ, ਕਹਿੰਦੇ ਇੱਕ ਗੱਲ ਦਾ ਧਿਆਨ ਰੱਖਿਓ, ਬੰਦੇ ਦੀ ਸੋਚ ਬੰਦੇ ਨੂੰ ਰੋਕ ਲੈਂਦੀ ਹੈ, ਬੰਦੇ ਦੀ ਸੋਚ ਹੀ ਬੰਦੇ ਨੂੰ ਅਸਮਾਨ ਦੀਆਂ ਬੁਲੰਦੀਆਂ ਤੇ ਵੀ ਲੈ ਜਾਂਦੀ ਹੈ। ਇਹ ਸੋਚ ਐਸੀ ਚੀਜ਼ ਹੈ, ਤੁਹਾਨੂੰ ਸੋਨਾ ਵੀ ਬਣਾ ਸਕਦੀ ਹੈ, ਤੁਹਾਨੂੰ ਮਿੱਟੀ ਵੀ ਕਰ ਸਕਦੀ ਹੈ। ਤੇ ਧਿਆਨ ਵਿੱਚ ਰੱਖਿਓ, ਸੋਚ ਹੀ ਹੈ ਜੋ ਤੁਹਾਨੂੰ ਪੂਰਨ ਤੌਰ ਤੇ ਖੁਸ਼ ਮਿਜਾਜ, ਖੁਸ਼ ਦਿਲ, ਚੜ੍ਹਦੀ ਕਲਾ ਚ ਲੈ ਜਾਏਗੀ। ਤੇ ਤੁਹਾਡੀ ਸੋਚ ਹੀ ਹੈ ਜਿਹੜੀ ਤੁਹਾਨੂੰ ਰੋਗੀ ਬਣਾ ਦੇਗੀ, ਬਿਮਾਰ ਕਰ ਦੇਗੀ, ਬਿਸਤਰੇ ਤੇ ਪਾ ਦੇਗੀ, ਤੁਹਾਡੇ ਕੰਮਕਾਰ ਰੋਕ ਦੇਗੀ, ਤੁਹਾਡੇ ਵਾਧੇ ਤੇ ਬਰਕਤਾਂ ਵੀ ਰੋਕ ਦੇਗੀ। ਉਹ ਕਹਿਣ ਲੱਗੇ ਬਾਬਾ ਜੀ ਹੁਣ ਦੱਸੋ ਕੀ ਕਰੀਏ? ਕਹਿੰਦੇ ਆਪਣੀ ਸੋਚ ਬਦਲੋ, ਕਦੇ ਵੀ ਕਿਸੇ ਨੂੰ ਵੇਖ ਕੇ ਪਰੇਸ਼ਾਨ ਨਹੀਂ ਹੋਣਾ, ਕਿਸੇ ਹੱਸਦੇ ਨੂੰ, ਚੰਗੇ ਨੂੰ, ਖੁਸ਼ ਬੰਦੇ ਨੂੰ ਵੇਖ ਕੇ ਪਰੇਸ਼ਾਨ ਨਾ ਹੋਵੋ। ਇਹ ਗੱਲ ਸੋਚੋ ਵੀ ਇਹਨੇ ਕੋਈ ਚੰਗਾ ਕਰਮ ਕੀਤਾ ਹੋਏਗਾ ਜੋ ਮਾਲਕ ਨੇ ਇਹਨਾਂ ਦੀਆਂ ਝੋਲੀਆਂ ਇੰਨੀਆਂ ਰਹਿਮਤਾਂ ਬਰਕਤਾਂ ਨਾਲ ਭਰੀਆਂ ਨੇ, ਇਹਨਾਂ ਨੇ ਆਪਣਾ ਕੀਤਾ ਪਾਇਆ, ਚੰਗਾ ਕੀਤਾ ਹੋਏਗਾ, ਚੰਗੇ ਬੀਜ ਬੀਜੇ ਹੋਣਗੇ, ਕਦੀ ਬਾਣੀ ਪੜ੍ਹੀ ਹੋਣੀ ਹੈ, ਧਰਮ ਕਮਾਇਆ ਹੋਣਾ, ਚੰਗਾ ਜੀਵਨ ਜੀਵਿਆ ਹੋਣਾ, ਚੰਗੇ ਬੋਲ ਬੋਲੇ ਹੋਣੇ ਆ, ਚੰਗੀ ਸੋਚ ਵਾਲੇ ਹੋਣਗੇ, ਬਰਕਤ ਪੈ ਗਈ, ਬਖਸ਼ਿਸ਼ਾਂ ਹੋ ਗਈਆਂ। ਜੇ ਅੱਜ ਸਾਡੀ ਜ਼ਿੰਦਗੀ 'ਚ ਰੁਕਾਵਟਾਂ ਨੇ, ਬਰਕਤਾਂ ਨਹੀਂ ਹਨ, ਬਹੁਤ ਜ਼ਿਆਦਾ ਵਿਘਨ ਆ ਰਹੇ ਨੇ, ਤੇ ਉਹਦਾ ਕਾਰਨ ਵੀ ਸਾਡੀ ਸੋਚ ਹੀ ਹੈ, ਸਾਡਾ ਕਰਮ ਕਹਿ ਲਓ। ਤੇ ਉਹਨਾਂ ਨੇ ਇੱਕ ਗੱਲ ਉੱਥੇ ਕਹੀ ਕਿ ਕਹਿੰਦੇ ਗੁਰੂ ਸਾਹਿਬ ਦੀ ਬਾਣੀ ਪੜ੍ਹੋ। ਮਹਾਰਾਜ ਨੇ ਇੱਕ ਗੱਲ ਕਹੀ ਵੀ ਮੰਨ ਲਓ ਤੁਹਾਡੇ ਨਾਲ ਕਿਸੇ ਬੰਦੇ ਨੇ ਬੁਰਾ ਵੀ ਕਰ ਦਿੱਤਾ, ਤੁਹਾਡੇ ਨਾਲ ਕੁਝ ਮਾੜਾ ਕਰ ਦਿੱਤਾ, ਤੁਹਾਡਾ ਦਿਲ ਇੰਨਾ ਵੱਡਾ ਹੋਣਾ ਚਾਹੀਦਾ ਉਸ ਬੁਰੇ ਦਾ, ਉਸ ਮਾੜੇ ਦਾ ਵੀ ਤੁਸੀਂ ਭਲਾ ਲੋਚਣਾ ਹੈ। ਹਾਲਾਂਕਿ ਗੱਲ ਕਠਿਨ ਹੈ, ਆਮ ਬੰਦੇ ਵਾਸਤੇ ਬਹੁਤ ਮੁਸ਼ਕਲ ਹੈ, ਕਿਉਂਕਿ ਸੰਸਾਰ ਦੀ ਇੱਕ ਸੋਚ ਹੈ ਵੀ ਇੱਥੇ ਭਲੇ ਦਾ ਵੀ ਬੁਰਾ ਕੀਤਾ ਜਾਂਦਾ ਹੈ, ਬੁਰੇ ਦਾ ਭਲਾ ਕਰਨਾ ਤੇ ਬਹੁਤ ਔਖਾ ਹੈ। ਪਰ ਧਰਮ ਹਮੇਸ਼ਾ ਹੀ ਕਹਿੰਦਾ ਹੈ, ਬਾਬਾ ਫਰੀਦ ਜੀ ਨੇ ਬਚਨ ਕੀਤਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਫਿਰ ਹੋਏਗਾ ਕੀ? ਕਹਿੰਦੇ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਤੇਰੀ ਦੇਹੀ ਨੂੰ, ਤੇਰੇ ਤਨ ਨੂੰ, ਮਨ ਨੂੰ ਕੋਈ ਰੋਗ ਨਹੀਂ ਲੱਗੇਗਾ, ਕੋਈ ਬਿਮਾਰੀ ਨਹੀਂ ਲੱਗੇਗੀ। ਤੇ ਇਹਦਾ ਹੁਣ ਧਿਆਨ ਵਿੱਚ ਰੱਖੋ, ਇਹਦਾ ਅੰਦਰ ਦਾ ਅਰਥ ਇਹ ਹੈ ਵੀ ਤੇਰੀ ਜ਼ਿੰਦਗੀ 'ਚ ਕੋਈ ਵਿਘਨ ਤੇ ਕੋਈ ਰੁਕਾਵਟ ਵੀ ਨਹੀਂ ਆਏਗਾ, ਸਾਰੇ ਕਾਰਜ ਰਾਸ ਹੋਣਗੇ, ਸਾਰੇ ਵਿਘਨਾਂ ਦਾ ਖਾਤਮਾ ਹੋਏਗਾ ਤੇ ਹਰ ਪੱਖ ਤੋਂ ਤੇਰੀ ਚੜ੍ਹਦੀ ਕਲਾ ਹੋ ਜਾਏਗੀ, ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਕੇਵਲ ਆਪਣੀ ਸੋਚ ਨੂੰ ਬਦਲ ਲਓ।
ਆਪਣੇ ਅੰਦਰ ਚੰਗੀ ਸੋਚ ਨੂੰ ਲੈ ਕੇ ਆਓ, ਚੰਗਾ ਸੋਚੋ, ਕਦੀ ਮਾੜਾ ਨਾ ਸੋਚੋ। ਭਾਵੇਂ ਤੁਹਾਡੇ ਨਾਲ ਕੋਈ ਬੁਰਾ ਵੀ ਕਰਦਾ, ਉਹਦਾ ਵੀ ਚੰਗਾ ਸੋਚ ਲਿਆ ਨਾ, ਮਹਾਰਾਜ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ। ਕਹਿੰਦੇ ਬੰਦਿਆ, ਸੋਚ ਹੀ ਹੈ ਜਿਹੜੀ ਤੈਨੂੰ ਰੋਕਦੀ ਹੈ, ਸੋਚ ਹੀ ਹੈ ਜਿਹੜੀ ਤੈਨੂੰ ਰੱਬ ਤੱਕ ਲੈ ਜਾਂਦੀ ਹੈ। ਉਹਨਾਂ ਨੂੰ ਬੜਾ ਅਹਿਸਾਸ ਹੋਇਆ, ਕਹਿੰਦੇ ਜੀ ਗੱਲ ਸਹੀ ਹੈ ਵੀ ਭਾਵੇਂ ਅਸੀਂ ਸਰੀਰਕ ਤੌਰ ਤੇ ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਤੇ ਹੱਥ ਨਹੀਂ ਚੁੱਕਿਆ, ਸਰੀਰਕ ਤੌਰ ਤੇ ਲੜਾਈ ਝਗੜਾ ਨਹੀਂ ਕੀਤਾ, ਪਰ ਸਾਡੇ ਅੰਦਰ ਨਾ ਇੱਕ ਐਵੇਂ ਈਰਖਾ ਦੀ ਅੱਗ ਬਲਦੀ ਰਹਿੰਦੀ ਹੈ। ਐਵੇਂ ਹੀ ਮਾੜਾ ਚੰਗਾ ਸੋਚੀ ਜਾਂਦੇ ਹਾਂ ਕਿਸੇ ਦਾ, ਦੂਜੇ ਨੂੰ ਦੇਖ ਕੇ ਸੜੀ ਜਾਂਦੇ ਹਾਂ, ਫਲਾਣੇ ਨੇ ਮੇਰੇ ਨਾਲ ਆਹ ਕਰਤਾ, ਫਲਾਣੇ ਨੇ ਉਹ ਕਰਤਾ, ਐਵੇਂ ਹੀ ਦੋਸ਼ ਦੇਈ ਜਾਂਦੇ ਹਾਂ। ਕਹਿੰਦੇ ਨਹੀਂ, ਅੱਜ ਜਦੋਂ ਟਿਕ ਕੇ ਬੈਠੇ ਨਾ, ਟਿਕ ਕੇ ਆਪਣੀ ਪਿਛਲੇਰੀ ਜ਼ਿੰਦਗੀ ਨੂੰ ਚੇਤੇ ਕੀਤਾ, ਆਪਣੇ ਅੰਦਰ ਨੂੰ ਦਿਲੋਂ ਇਮਾਨਦਾਰੀ ਨਾਲ ਪੜ੍ਹਿਆ, ਵੇਖਿਆ, ਸਮਝਿਆ, ਅਹਿਸਾਸ ਹੋ ਗਿਆ ਵੀ ਨਹੀਂ, ਇੱਥੇ ਤੇ ਤੇਰੇ ਆਪਣੇ ਕਰਮ ਹੀ ਤੇਰੀ ਜ਼ਿੰਦਗੀ ਦੀ ਰਾਹ ਦਾ, ਰੁਕਾਵਟਾਂ ਦਾ ਰੋੜਾ ਬਣਾ ਹੋਏ ਨੇ, ਇਹੀ ਤੈਨੂੰ ਅੱਗੇ ਨਹੀਂ ਵਧਣ ਦੇ ਰਹੇ। ਧੰਨਵਾਦ ਕੀਤਾ। ਉਹ ਕਹਿੰਦੇ ਬਾਬਾ ਜੀ ਹੁਣ ਦੂਰ ਕਿਵੇਂ ਹੋਵੇ, ਇਹ ਰੁਕਾਵਟਾਂ ਵਿਘਨ ਪੈ ਗਏ, ਇਹ ਹੁਣ ਕਿਵੇਂ ਦੂਰ ਹੋਣ, ਇਹਦਾ ਹੱਲ ਕੀ ਹੈ ਸਮੱਸਿਆ ਦਾ? ਕਹਿੰਦੇ ਹੱਲ ਬਹੁਤ ਨੇੜੇ ਹੈ। ਹੱਲ ਇਹ ਹੈ ਵੀ ਤੁਸੀਂ ਗੁਰੂ ਘਰ ਜਾਓ ਤੇ ਸੇਵਾ ਕਰੋ। ਕਿੱਥੇ ਜਾਈਏ? ਕਹਿੰਦੇ ਐਡਾ ਵੱਡਾ ਸਥਾਨ ਜਿੱਥੇ ਦੁਨੀਆ ਆ ਕੇ ਸਜਦੇ ਕਰਦੀ ਹੈ, ਮੱਥੇ ਟੇਕਦੀ ਹੈ, ਆਪਣਾ ਭਲਾ ਲੋਚਦੀ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਜਾਓ। ਉੱਥੇ ਜਾ ਕੇ ਲਗਾਤਾਰ 1 ਮਹੀਨਾ ਸੇਵਾ ਕਰੋ, ਹੱਥੀਂ ਸੇਵਾ ਕਰੋ। ਔਰ ਧਿਆਨ ਵਿੱਚ ਰੱਖਿਓ, ਕਹਿੰਦੇ ਬੱਧਾ ਚੱਟੀ ਨਹੀਂ ਹੋਣੀ ਚਾਹੀਦੀ, ਖਾਨਾ ਪੂਰਤੀ ਨਾ ਹੋਵੇ। ਸੇਵਾ ਦਿਲੋਂ ਕਰਨੀ ਹੈ ਤੇ ਆਪਣੇ ਅੰਦਰੋਂ ਇਹ ਅਰਦਾਸ ਕਰਨੀ ਹੈ, ਮਹਾਰਾਜ ਅੰਦਰ ਦੀ ਮੈਲ ਵੀ ਧੋ ਦਿਓ। ਭਾਵ ਮਨ ਦੇ ਵਿੱਚ ਕੋਈ ਬੁਰਾਈ ਨਾ ਆਵੇ, ਕੋਈ ਈਰਖਾ ਨਾ ਆਵੇ, ਕਿਸੇ ਨੂੰ ਵੇਖ ਕੇ ਅਸੀਂ ਅੰਦਰੋਂ ਕ੍ਰੋਧਿਤ ਨਾ ਹੋਈਏ, ਕਿਸੇ ਦੀਆਂ ਖੁਸ਼ੀਆਂ ਵੇਖ ਕੇ ਅੰਦਰੋਂ ਨਾ ਸੜੀਏ, ਕਿਸੇ ਨਾਲ ਵੀ ਸਾਡੇ ਮਨ ਦੇ ਵਿੱਚੋਂ ਵੀ ਬੁਰਾ ਕਰਨ ਦਾ ਖਿਆਲ ਵੀ ਨਾ ਉਪਜੇ। ਕਹਿੰਦੇ ਬਸ ਜਿਸ ਦਿਨ ਇਹ ਖੇਡ ਵਰਤ ਗਈ, ਗੁਰੂ ਰਾਮਦਾਸ ਜੀ ਨੇ ਤੁਹਾਡੀ ਬੇਨਤੀ ਪ੍ਰਵਾਨ ਕਰ ਲਈ, ਸੇਵਾ ਕੀਤੀ ਪ੍ਰਵਾਨ ਕਰ ਲਈ ਨਾ, ਫਿਰ ਵੇਖਿਓ ਤੁਹਾਡੀ ਜ਼ਿੰਦਗੀ ਕਿਵੇਂ ਬਦਲਦੀ ਹੈ। ਸੱਚ ਜਾਣਿਓ ਜੀ, ਉਸ ਦੰਪਤੀ ਨੇ ਆਪਣੇ ਮੂੰਹੋਂ ਦੱਸਿਆ, ਕਹਿੰਦੇ ਜੀ 1 ਮਹੀਨਾ ਕਿਹਾ ਸੀ, ਪਰ 11ਵੇਂ ਦਿਨ ਸਾਡੇ ਬਰਕਤ ਪੈਣ ਲੱਗ ਪਈ। 11ਵੇਂ ਦਿਨ ਮਹੀਨੇ ਤੱਕ ਪਹੁੰਚਦਿਆਂ ਪਹੁੰਚਦਿਆਂ ਤੇ ਕਹਿੰਦੇ ਜ਼ਿੰਦਗੀ ਦੇ ਰੰਗ ਭਾਗ ਹੀ ਬਦਲ ਗਏ, ਨਜ਼ਾਰੇ ਬਦਲ ਗਏ, ਖੁਸ਼ੀਆਂ ਖੇੜੇ, ਬਰਕਤਾਂ ਵਾਧੇ, ਬਖਸ਼ਿਸ਼ਾਂ, ਪਤਾ ਹੀ ਨਹੀਂ ਮਾਲਕ ਨੇ ਕਿੰਨੀਆਂ ਰਹਿਮਤਾਂ ਕਰ ਦਿੱਤੀਆਂ। ਤਨ ਦੇ ਸੁੱਖ, ਮਨ ਦੇ ਸੁੱਖ, ਧਨ ਦੇ ਸੁੱਖ, ਦੇਹ ਅਰੋਗਤਾ ਦੇ ਸੁੱਖ, ਖੁਸ਼ੀਆਂ ਖੇੜੇ, ਪਰਿਵਾਰਕ ਵਾਧੇ, ਬੜਾ ਕੁਝ ਮਾਲਕ ਨੇ ਕਰ ਦਿੱਤਾ। ਇੱਕ ਬਚਨ ਸਾਧੂ ਦਾ, ਰੱਬੀ ਪੁਰਖਾਂ ਦਾ ਮੰਨਿਆ, ਗੁਰਬਾਣੀ ਨੂੰ ਪੜ੍ਹਿਆ, ਸੁਣਿਆ, ਜੀਵਿਆ, ਸੇਵਾ ਕੀਤੀ ਤੇ ਜ਼ਿੰਦਗੀ ਬਦਲ ਗਈ। ਇਸ ਲਈ ਬੇਨਤੀ ਹੈ ਪਿਆਰਿਓ ਸਾਧ ਸੰਗਤ ਜੀ ਕਿ ਆਪਾਂ ਆਪਣੇ ਅੰਦਰ ਨੂੰ ਪੜ੍ਹੀਏ, ਆਪਣੇ ਅੰਦਰੋਂ ਮਾੜਾ ਸੋਚਣਾ ਤੇ ਚਿਤਵਣਾ ਛੱਡੋ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਹੋ ਮੇਰੇ ਮਿੱਤਰ ਪਿਆਰਿਆ, ਤੈਨੂੰ ਕੋਈ ਦੁੱਖ ਦੁਖੀ ਨਹੀਂ ਕਰ ਸਕੇਗਾ, ਕੋਈ ਦੁੱਖ ਤੇਰੀ ਜ਼ਿੰਦਗੀ 'ਚ ਨਹੀਂ ਆਏਗਾ, ਕੇਵਲ ਤੂੰ ਕਿਸੇ ਦਾ ਬੁਰਾ ਚਿਤਵਣਾ ਛੱਡ ਦੇ, ਇਹੀ ਤੇਰੀ ਜ਼ਿੰਦਗੀ ਦੀ ਵੱਡੀ ਰੁਕਾਵਟ ਹੈ। ਇਮਾਨਦਾਰੀ ਚਾਹੀਦੀ ਹੈ ਇਸ ਗੱਲ ਨੂੰ ਮੰਨਣ ਵਿੱਚ, ਤੇ ਜਿਗਰਾ ਚਾਹੀਦਾ ਹੈ ਇਹਨੂੰ ਕਬੂਲਣ ਵਿੱਚ, ਤੇ ਆਪਣੇ ਆਪ ਨੂੰ ਬਦਲਣ ਵਿੱਚ ਗੁਰੂ ਦੀ ਕਿਰਪਾ ਚਾਹੀਦੀ ਹੈ।
ਗੁਰੂ ਭਲਾ ਕਰੇ, ਆਪਾਂ ਆਪਣੇ ਅੰਦਰ ਨੂੰ ਸਵਾਰੀਏ। ਦੁਨੀਆ ਨੂੰ ਕਦੀ ਵੀ ਕੋਈ ਨਹੀਂ ਬਦਲ ਸਕਦਾ, ਨਾ ਬਦਲਿਆ। ਜਦੋਂ ਬਦਲਿਆ, ਇੱਕ ਬੰਦਾ ਆਪ ਬਦਲਿਆ, ਆਪਣੇ ਅੰਦਰੋਂ ਬਦਲਿਆ। ਇੱਕ ਇੱਕ ਕਰਕੇ ਸਾਰੇ ਬਦਲ ਜਾਣ ਤੇ ਸੰਸਾਰ ਬਦਲ ਜਾਂਦਾ ਹੈ। ਦਾਤਾ ਭਲੀ ਕਰੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਡੀ ਅਗਵਾਈ ਕਰਦੀ ਹੈ। ਆਪਾਂ ਸਤਿਗੁਰੂ ਦੇ ਬਚਨਾਂ ਨੂੰ ਪੜ੍ਹੀਏ, ਸੁਣੀਏ, ਮੰਨੀਏ ਤੇ ਕਮਾਈਏ ਤੇ ਸਾਰਿਆਂ ਦਾ ਭਲਾ ਹੋਵੇ।